ਤੁਹਾਡਾ ਬੇਟਾ ਕਿੱਥੇ ਕਿਹੜੀ ਕੰਟਰੀ ਗਿਆ ਸੀ? ਅਮਰੀਕਾ ਗਿਆ ਹੈ। ਕਿੰਨਾ ਟਾਈਮ ਹੋ ਗਿਆ? 22 ਸਾਲ ਹੋ ਗਏ। ਹੁਣ ਤੁਹਾਡੀ ਕਿੰਨਾ ਟਾਈਮ ਹੋ ਗਿਆ ਜੀ ਗੱਲ? ਸਾਡੀ ਪੈਸੇ ਪਹਿਲਾਂ ਹਰ ਰੋਜ਼ ਹੁੰਦੀ ਰਹਿੰਦੀ ਹੁਣ 8 ਤਰੀਕ ਤੋਂ ਨਹੀਂ ਹੋ ਰਹੀ। ਤੁਹਾਡਾ ਬੇਟਾ ਕਿੱਥੇ ਕਿਹੜੀ ਕੰਟਰੀ ਗਿਆ ਸੀ? ਅਮਰੀਕਾ ਗਿਆ ਹੈ। ਕਿੰਨਾ ਟਾਈਮ ਹੋ ਗਿਆ ਜੀ? 22 ਸਾਲ ਹੋ ਗਏ। ਹੁਣ ਤੁਹਾਡੀ ਕਿੰਨਾ ਟਾਈਮ ਹੋ ਗਿਆ ਜੀ ਗੱਲ ਹੋ ਗਈ? ਸਾਡੀ ਪੈਸੇ ਪਹਿਲਾਂ ਹਰ ਰੋਜ਼ ਹੁੰਦੀ ਰਹਿੰਦੀ ਹੁਣ 8 ਤਰੀਕ ਤੋਂ ਨਹੀਂ ਹੋ ਰਹੀ। ਵੀਡੀਓ ਕਾਲ ਵਗੈਰਾ ਆ ਰਹੀ ਹੈ? ਹਾਂਜੀ ਆ ਰਹੀਆਂ ਹਨ। ਉਹ ਨਾ ਆਰੀਆ ਨੇ ਨਹੀਂ ਹੁਣ ਕੋਈ ਨਹੀਂ ਆਰੀ ਪਹਿਲਾਂ ਆਰੀਆ ਉਥੋਂ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਹੈ ਕਾਰਵਾਈ ਦੇਖੋ ਜੀ ਕਰ ਰਹੇ ਨੇ ਬਾਕੀ ਹਾਲੇ ਕੋਈ ਪਤਾ ਨਹੀਂ ਲੱਗ ਰਿਹਾ ਜੀ ਤੇ ਭਾਰਤ ਸਰਕਾਰ ਤੋਂ ਵੀ ਮੰਗ ਕਰਦੇ ਭਾਰਤ ਸਰਕਾਰ ਤੋਂ ਅਸੀਂ ਇਹ ਹੀ ਮੰਗ ਕਰਦੇ ਆਂ ਵੀ ਉਹਦੀ ਆਪਣਾ ਪਾਲ ਕੀਤੀ ਜਾਏ ਜੀ ਜਿਵੇਂ ਵੀ ਹੈ ਕਿ ਆਪਣਾ ਪਤਾ ਲੱਗੇ ਜੀ ਸਾਨੂੰ ਕਿ ਸਾਡਾ ਬੇਟਾ ਕਿੱਥੇ ਹੈ ਜੀ ਕਰਨ ਤੋਂ ਬਾਅਦ ਤੁਹਾਡੀ ਕੋਈ ਕਮਾਈ ਦਾ ਸਾਧਨ ਹੈਗਾ ਨਹੀਂ ਜੀ ਸਾਡਾ ਕੋਈ ਸਾਧਨ ਨਹੀਂ ਹੈਗਾ ਜੀ ਲਈ ਆ ਗਈ ਸੀ ਵੇਚ ਵਟ ਕੇ ਅਸੀਂ ਹੋਂਦੇ ਤੇ ਲਾਈ ਸੀ ਉਹਨੂੰ ਬਾਹਰ ਭੇਜਿਆ ਸੀ ਹੋਂਦੇ ਸਿਰ ਤੇ ਹੀ ਸਾਰਾ ਕੁਝ ਇਹ ਬੱਚਾ ਇਹਨਾਂ ਦਾ ਜੀ ਗਿਆ ਹੈ ਜੀ ਕਰਨਵੀਰ ਸਿੰਘ ਜੀ ਚਨੋਕੀ ਕਰਨਜੀ ਸਿੰਘ ਜੀ ਮੰਡਵੀ ਤੋਂ ਜੀ ਕਿੰਨਾ ਟਾਈਮ ਹੋ ਗਿਆ ਇਹਨੂੰ 2 ਭਾਈ ਸਾਲ ਹੋ ਗਏ ਨੇ ਗਿਆ ਨੂੰ ਜੀ ਤੇ ਹੁਣ ਉੱਥੇ ਇਹਨਾਂ ਦਾ ਕੋਈ ਇੱਥੇ ਕਮਾਈ ਦਾ ਸਾਧਨ ਨਹੀਂ ਜੀ ਵਿਚਾਰਾ ਖਾਰਾ ਕੁਝ ਵੇਚ ਵਟ ਕੇ ਉੱਥੇ ਗਿਆ ਹੈ ਜੀ ਹੁਣ ਉੱਥੇ ਜਾ ਕੇ ਕੋਈ ਪਤਾ ਨਹੀਂ ਲੱਗ ਰਿਹਾ ਜੀ ਕਿੰਨੇ ਟਾਈਮ ਤੋਂ ਕਾਲ ਜਾਂ ਵੀਡੀਓ ਕਾਲ ਨਹੀਂ ਆ ਰਹੀ ਇਹ ਨਾਲ 8 ਤਰੀਕ ਤੋਂ ਜੀ ਉੱਥੇ ਕੋਈ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਹੈ ਕਾਰਵਾਈ ਤੇ ਕੋਈ ਚਲਦੀ ਹੋਈ ਪਈ ਦੀ ਅਜੇ ਕੋਈ ਇਹਨਾਂ ਨੂੰ ਪੱਕਾ ਪਤਾ ਨਹੀਂ ਲੱਗਦਾ ਪਿਆ ਜੀ ਸਰਕਾਰ ਤੋਂ ਵੀ ਮੰਗ ਕਰ ਅਸੀਂ ਇਹ ਹੀ ਮੰਗ ਕਰਨੇ ਆ ਵੀ ਕਿਵੇਂ ਵੀ ਇਹਨਾਂ ਦਾ ਬੱਚਾ ਇਹਨਾਂ ਦੇ ਹੱਥੀਂ ਦਿੱਤਾ ਜਾਏ ਜੀ ਜਿਹੜਾ ਇਹਨਾਂ ਦਾ ਬੱਚਾ ਗਿਆ ਹੋਇਆ ਹੈ ਅਮਰੀਕਾ ਗਿਆ ਸੀ ਉਹ ਕਿੰਨਾ ਟਾਈਮ ਹੋ ਗਿਆ ਨੂੰ ਉਹਨੂੰ 2.5 ਸਾਲ ਹੋ ਗਏ ਨੇ ਗਿਆ ਜੀ ਇਹ ਕਿੰਨੇ ਟਾਈਮ ਤੋਂ ਗੱਲਬਾਤ ਕਰ ਰਹੀ ਹੈ ਪਹਿਲਾਂ ਤਾਂ ਜੀ ਡੇਲੀ ਗੱਲਬਾਤ ਹੁੰਦੀ ਸੀ ਸਵੇਰ ਸ਼ਾਮਾਂ ਬਾਕੀ ਆ 8 ਤਰੀਕ ਤੋਂ ਬਾਅਦ ਕੋਈ ਵਿਚਾਰ ਉਹਦਾ ਪੁੱਛੇ ਤਾਂ ਫੋਨ ਨਹੀਂ ਆਇਆ ਜੀ ਤੇ ਫੋਨ ਬੰਦ ਹੀ ਹੋਣ ਡਿਆ ਜੀ ਕੋਈ ਉਸ ਤੋਂ ਬਾਅਦ ਰਿਪਲਾਈ ਨਹੀਂ ਆਇਆ ਅਸੀਂ ਬੱਸ ਆ ਰਹੇ ਹਾਂ ਫੋਨ ਕਰਦੇ ਰਹੇ ਹਾਂ ਬਾਕੀ ਜਵਾਬ ਨਹੀਂ ਜਗੋਆ ਫੋਨ ਬੰਦ ਹੀ ਹੋਣ ਡਿਆ ਹੈ ਸਰਕਾਰ ਦਾ ਪ੍ਰਸ਼ਾਸਨ ਕੋਈ ਕਾਰਵਾਈ ਕਰ ਰਿਹਾ ਹੈ ਲੱਗੇ ਤਾਂ ਹੈ ਨਾ ਜੀ ਪਾਲ ਲੈਣਾ ਪਰ ਸਾਨੂੰ ਕੋਈ ਵੀ ਲੱਗਦਾ ਨਹੀਂ ਜੀ ਵੀ ਕੋਈ ਇੰਨੇ ਦਿਨ ਹੋ ਗਏ ਨੇ ਸਾਨੂੰ ਕੋਈ ਜਵਾਬੀ ਕਾਰਵਾਈ ਤੋਂ ਕੁਝ ਮਿਲਿਆ ਨਹੀਂ ਆਰਥਿਕ ਸਰਕਾਰ ਤੋਂ ਕੀ ਮੰਗਣਾ ਤਬੀ ਭਰਤ ਸਰਕਾਰ ਕੇ ਇਹ ਹੀ ਮੰਗ ਹੈ ਜੀ ਬੇਨਤੀ ਹੈ ਜੀ ਕਿ ਸਾਡੇ ਬੱਚੇ ਨੂੰ ਭਾਲ ਲਿਆ ਜਾਵੇ ਵੀ ਉਹਨੂੰ ਜਿਵੇਂ ਵੀ ਹੈ ਸਾਡੇ ਮਤਲਬ ਵਿੱਚ ਲਿਆਂਦਾ ਜਾਵੇ ਵੀ ਇਹ ਸਾਡੀ ਹੀ ਗੁਜਰਸ਼ ਹੈ ਭਰਤ ਸਰਕਾਰ ਕੇ ਵੀ ਬੱਚੇ ਦੀ ਭਾਲ ਕੀਤੀ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ ਕਰਨਦੀਪ ਸਿੰਘ ਕੋਈ ਕਮਾਈ ਦਾ ਸਾਧਨ ਹੈ ਨਹੀਂ ਜੀ ਬਸ 2.5 ਕਿੱਲੇ ਜ਼ਮੀਨ ਸੀ ਜੀ ਉਹੀ ਵੇਚ ਕੇ ਇਹਨਾਂ ਕੱਲਿਆ ਸੀ ਤੇ ਹੁਣ ਕੋਈ ਕਮਾਈ ਦਾ ਸਾਧਨ ਨਹੀਂ ਕੋਈ ਮਤਲਬ ਸਾਰਾ ਹੀ ਕੱਪ ਹੋ ਗਿਆ ਜੀ ਉਸੇ ਦਿਨ ਤੋਂ ਹੀ ਇਹ ਘਰ ਚੱਲਦਾ ਸੀ ਪਹਿਲਾਂ ਉਹ ਵੇਚ ਕੇ ਉਹਨੂੰ ਬੱਚੇ ਤੇ ਲਾ ਬੈਠੇ ਨੇ